哦。 ਮੈਂ ਕੋਈ ਨਹੀਂ ਲੈ ਤੁਹਾਨੂੰ ਬੈਠਣ ਦਵਾਂਗੇ ਅਰੇ ਬਾਹਰ ਲਾ ਦੇ ਮੰਮੀ ਸਾਈਡ ਤੋਂ ਜਾ ਲੈ ਉਹ ਲੈਣ ਦੇ ਯਾਰ ਬਾਪੂ ਜੀ ਪਤੰਗਿਓ ਵਾਸਤੇ ਚਲ ਵੀ ਲੈ ਗਾਦੇ ਆਪ ਨੂੰ ਕਰਵਾ ਦਿੰਦੇ ਆ ਮਸ਼ਹੂਰ ਬਦਮਾਸ਼ ਸਾਡੇ 4 ਗਲਵੱਡੀ ਮੈਡਮ ਨਦੀਪ ਕੁਮਾਰ ਨੂੰ ਤਲਾਹ ਮਿਲੀ ਸੀ ਕਿ ਕੁਝ ਬੰਦੇ ਦੋ ਗੱਡੀਆਂ ਤੋਂ ਸਵਾਰ ਹੋ ਕੇ ਮੇਰਖੁੱਲਾ ਸਾਈਡ ਤੋਂ ਆ ਰਹੇ ਨੇ ਜਿਨ੍ਹਾਂ ਦੇ ਵਿੱਚ ਦੋ ਲੇਡੀਜ਼ ਨੇ ਔਰ ਕਾਫਾਂ ਦੇ ਜਿਹੜੇ ਜੈਂਟਸ ਨੇ ਉਹ ਗੱਡੀਆਂ 'ਚ ਸਵਾਰ ਹੋ ਕੇ ਆ ਰਹੇ ਨੇ ਉਹਨਾਂ ਕੋਲੇ ਕਾਫੀ ਮਾਤਰਾ ਦੇ ਵਿੱਚ ਜਾਲੀ ਕਰੰਸੀ ਹੈ ਜਿਨ੍ਹਾਂ ਨੂੰ ਨਾਕਾਬੰਦੀ ਕਰਕੇ ਜਦੋਂ ਤਲਾਸ਼ੀ ਲਈ ਗਈ ਤਾਂ ਉਹ ਗੱਡੀਆਂ ਦੇ ਵਿੱਚੋਂ ਜਾਲੀ ਕਰੰਸੀ ਬਰਾਮਦ ਹੋਈ ਹੈ ਔਰ ਜਿੱਦੀ ਗਿਣਤੀ ਕਰਨ ਪਰ ਇਹ 550 ਦੇ ਨੋਟ ਨੇ ਜਿਹੜੇ ਕ੍ਰਮਚੀ ਦੇ ਤੱਕ तकरीबन 1.4 ਲੱਖ ਰੁਪਿਆ ਇਹ ਜਿਹੜੀ ਰਕਮ ਪਾਈ ਗਈ ਹੈ ਸਾਰੇ ਨੋਟ 550 ਦੇ ਹੀ ਨੇ ਹਾਂਜੀ ਸਾਰੇ ਨੋਟ 550 ਦੇ ਨੇ ਬੈਕਗਰਾਉਂਡ ਕੀ ਹੈ ਜੀ ਇਹਨਾਂ ਦੀ ਜਿਹੜੇ ਇਹ ਬੈਕਗਰਾਉਂਡ ਇਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਨੇ ਜਿਵੇਂ ਕਿ ਕੋਈ ਜਿਵੇਂ ਲੇਡੀਜ਼ ਹੈਗੀ ਹੈ ਖੰਨੇ ਤੋਂ ਬਿਲੋਂਗ ਕਰਦੀ ਹੈ ਇੱਕ ਬਰਨਾਲੇ ਤੋਂ ਬਿਲੋਂਗ ਕਰਦੀ ਹੈ ਇੱਕ ਗਦਾਈਏ ਤੋਂ ਬਿਲੋਂਗ ਕਰਦਾ ਹੈ ਮੁੰਡਾ ਸੰਗਰੂਰ ਦੇ ਹੈਗੇ ਨੇ ਬੰਦੇ ਵਿੱਚ ਲੁਧਿਆਣੇ ਦਾ ਹੈਗਾ ਇੱਕ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਹੈਗੇ ਨੇ ਜਿਹੜਾ ਗਰੋਪ ਬਣਾਇਆ ਹੋਇਆ ਸੀਗਾ ਪਹਿਲਾਂ ਵੀ ਵਿੱਚ ਜਿਹੜੇ ਹੈਗੇ ਨੇ 4-5 ਬੰਦੇ ਜਿਹੜੇ ਹੈਗੇ ਨੇ ਉਹ ਕ੍ਰਿਮਨਲ ਮਾਈਂਡਡ ਨੇ ਉਹਨਾਂ ਦੇ ਪਹਿਲਾਂ ਵੀ 420 ਦੇ ਐਸਟਾਰਸ਼ਨ ਦੇ ਬਲੈਕਮੈਲਿੰਗ ਦੇ ਪਰਚੇ ਦਰਜ ਨੇ ਸਰ ਇਥੇ ਪ੍ਰੋਫੀਟ ਸ਼ਿਪ ਕਰਦੇ ਸੀ ਸਰ ਸਿਸਟਮ ਕੋਈ ਸਮਾਨ ਖਰੀਦਦੇ ਸੀ ਜਾਂ ਨੋਟ ਵੇਚਦੇ ਇਹਨਾਂ ਦਾ ਮੋਡਸ ਆਪਰੇਂਟੀ ਇਹ ਹੈ ਕਿ ਇਹ ਜਿਵੇਂ ਕੋਈ ਲੋਕ ਇਹਨਾਂ ਨੂੰ ਮਿਲ ਗਏ ਕਿ ਤਾਲ ਮਿਲ ਚ ਆ ਗਏ ਕਿਸੇ ਬੰਦੇ ਦੇ ਥਰੂ ਆ ਗਏ ਉਹਨਾਂ ਨੂੰ ਜਿਵੇਂ ਲੱਖ ਰੁਪਇਆ ਉਹਨਾਂ ਤੋਂ ਲੈ ਲਿਆ ਅਸਲੀ ਰੋਟ ਲੈ ਲਿਆ ਪਰ 5 ਲੱਖ ਰੁਪਇਆ ਝਾਲੀ ਦੇ ਦਿੱਤਾ ਇਹਦਾ ਲਾਲਜੀ ਲੋਕਾਂ ਨਾਲ ਆਧਾਰ ਪ੍ਰਦਾਨ ਕਰਦੇ ਸੀ ਤੇ ਬਾਕੀ ਖਰੀਦੋ ਬਰੋਕਰ ਦੇ ਵਿੱਚ ਵੀ ਜਿਹੜੀ ਹੈਗੀ ਹੈ ਕਰੰਸੀ ਬੱਤੀ ਜਾਂਦੀ ਹੈ ਜਾਲੀ ਕਰੰਸੀ ਇਹ ਕਿੱਥੇ ਬਣਾਉਂਦੇ ਜਾਲੀ ਕਰੰਸੀ ਇਹ ਬਣਾਉਂਦੇ ਸੀ ਕਿ ਜੀ ਇਹਦੇ ਬਾਰੇ ਹਲੇ ਅਸੀਂ ਪੁੱਛ ਕੇ ਚ ਕਰਨੀ ਹੈ ਰਿਮਾਂਡ ਲਵਾਵਾਂਗੇ ਇਹਨਾਂ ਦਾ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਾਸਰ ਪਾਸੋਂ ਰਿਮਾਂਡ ਹਾਸਲ ਕਰਾਂਗੇ ਕਿੱਥੇ ਬਣਾਉਂਦੇ ਸੀਗੇ ਇਹ ਕੀ ਇਹਨਾਂ ਦਾ ਆਪਰੇਟਿਵ ਹੈਗਾ ਔਰ ਕਿਹੜੇ ਕਿਹੜੇ ਬੰਦੇ ਹੋਰ ਨਾਲ ਇਨਵੋਲਵ ਨੇ ਕਿੱਥੋਂ ਕਿੱਥੋਂ ਇਹ ਲੈ ਕੇ ਆਉਂਦੇ ਸੀ ਕਿੱਥੇ ਕਿੱਥੇ ਅੱਗੇ ਇਹ ਸਪਲਾਈ ਕਰਦੇ ਸੀ ਇਹਨਾਂ ਦਾ ਤੇ ਕੀ ਮੇਨ ਫੀਲਿੰਗ ਇਹਦੀ ਵੀ ਸੀ ਸਾਜ਼ਿਸ਼ ਕਰਤਾ ਸੀ ਸਾਜ਼ਿਸ਼ ਕਰਤਾ ਮੇਨ ਤਾਂ ਸਾਰੀ ਨੀਜੀ ਗਰੋ ਜਿਹੜਾ ਹੈਗਾ ਇਹਨਾਂ ਦਾ ਕਾਫੀ ਪੁਰਾਣਾ ਗਰੂ ਹੈ ਸਾਰੇ ਤੇ ਬਕਦਮੇ ਦਰਜ ਨੇ ਕ੍ਰਿਮੀਨਲ ਮੰਨਡਰ ਬੰਦੇ ਨੇ ਔਰ ਸਾਰੀ ਅਪਰਾਧਿਕ ਪਿਛੋਕੜ ਵਾਲੇ ਬੰਦੇ ਹੈਗੇ ਨੇ ਇਹ ਤਾਂ ਕਿੰਨੇ ਕਿਦੇ ਤੋਂ ਕੰਮ ਕਰ ਰਹੇ ਨੇ ਇਹ ਫਿਲਹਾਲ ਅਸੀਂ ਪੁੱਛਗਿੱਛ ਕਰ ਰਹੇ ਹਾਂ ਤਫ਼ਤੀਸ਼ ਜਾਰੀ ਹੈ ਤਫ਼ਤੀਸ਼ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਤਾਂ ਕੀ ਕੀ ਬਰਾਬਰਦ ਹੋਇਆ ਸਭ ਪੂਰੇ ਕੇਸ ਵਿੱਚ ਕੀ ਕੀ ਬਰਾਬਰਦ ਹੋਇਆ ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਦੀ ਜਾਲੀ ਕਰੰਸੀ ਜਿਹੜੀ ਹੈਗੀ ਆ ਉਹ 550 ਦੇ ਨੋਟ ਨੇ ਉਹ ਗਿਣਤੀ ਕਰਨ ਪਰ 9 ਲੱਖ ਰੁਪਏ ਪਾਇਆ ਗਿਆ ਉਹ ਬਰਾਬਰਦ ਹੋਇਆ ਔਰ ਦੋ ਗੱਡੀਆਂ ਨੇ ਇੱਕ ਡੈਟਸਨ ਜੀਓ ਗੱਡੀ ਹੈਗੀ ਆ ਔਰ ਇੱਕ ਸਵਿਫਟ ਕਾਰ ਹੈਗੀ ਆ ਤੇ ਇੱਕ ਹੈਗਾ ਲਸੰਸੀ ਵੈਪਨ ਇੱਕ ਬੰਦੇ ਦਾ ਦੋਸ਼ੀ ਦਾ ਉਹ ਬਰਾਬਰਦ ਹੋਇਆ ਸਰ ਕੋਈ ਮਸ਼ੀਨ ਵਗੈਰਾ ਕਿਥੋਂ ਵੀ ਬਣਾਉਂਦੇ ਸੀ ਕੋਈ ਇਸ ਤਰ੍ਹਾਂ ਦੀ ਬਣਾਉਂਦੇ ਨਹੀਂ ਫਿਲਹਾਲ ਮਸ਼ੀਨ ਕੋਈ ਬਰਾਮਦ ਨਹੀਂ ਹੋਈ ਹੈਗੀ ਜੀ ਉਹਨਾਂ ਦਾ ਪੁੱਛਗਿੱਛ ਕਰ ਰਹੇ ਆ ਉਥੇ ਤੱਕ ਵੀ ਅਸੀਂ ਪਹੁੰਚਾਂਗੇ ਕੋਈ ਜਾਣਕਾਰੀ ਤੋਂ ਪਤਾ ਲੱਗਿਆ ਕਿ ਕਿੰਨੇ ਪੈਸੇ ਦੇ ਕੇ ਕਿੰਨੇ ਮਗਲੋਂ ਲੈਣੇ ਸੀ ਮੂਲੀ ਜਾਣਕਾਰੀ ਤਾਂ ਉੱਤੋਂ ਇਹੀ ਸਾਹਮਣੇ ਆਇਆ ਕਿ ਇਹ 5 ਲੱਖ ਰੁਪਏ ਜਿਹੜਾ ਹੈਗਾ ਜਾਲੀ ਕਰੰਸੀ ਕਿਸੇ ਬੰਦੇ ਨੂੰ ਲਾਲਚੀ ਬੰਦੇ ਨੂੰ ਦਿੱਤਾ ਤੇ ਉਹ ਤੋਂ 1 ਲੱਖ ਰੁਪਏ ਲੈ ਲਿਆ ਇਹਨਾਂ ਜਿਹੜਾ ਹੈਗਾ ਸਿਸਟਮ ਇਹਨਾਂ ਦਾ ਚੱਲਦਾ ਸੀਗਾ ਉਹ ਸਾਹਮਣੇ ਆਇਆ। ਜ਼ਿਲ੍ਹੇ ਤੋਂ ਬਾਹਰ ਅਪਰੇਟ ਕਰਦੇ ਸੀ ਕਿਉਂਕਿ ਜਦੋਂ ਪਤਾ ਲੱਗਿਆ ਕਿ ਜਿਹੜੇ ਇਹ ਕਰਦੇ ਨੇ ਸਾਡੇ ਸ਼ਹਿਰ ਤੋਂ ਨਹੀਂ ਕਰਦੇ ਬਾਹਰ ਕਰਦੇ। ਬਿਲਕੁਲ ਜੀ ਇਹ ਗੱਲ ਹੈਗੀ ਹੈ ਕਿ ਇਹ ਜਿੱਥੇ ਰਹਿਸ਼ੀ ਦੇ ਜਾਂ ਜਿੱਥੇ ਇਹਨਾਂ ਦਾ ਹੈਗਾ ਜਾਣ ਪਛਾਣ ਹੈਗੇ ਉੱਥੇ ਇਹੋ ਜਿਹਾ ਕੰਮ ਨਹੀਂ ਕਰਦੇ। ਇਹ ਤਾਂ ਜ਼ਿਲ੍ਹੇ ਤੋਂ ਬਾਹਰ ਜਾ ਸਟੇਟ ਤੋਂ ਬਾਹਰ ਅਦਰ ਸਟੇਟ ਦੇ ਵਿੱਚ ਜਿਹੜਾ ਹੈਗਾ ਦਾਨ ਪ੍ਰਦਾਨ ਕਰਦੇ ਨੇ ਜਿਹੜੇ ਰੋਬੀ ਨੇ ਆਪਸ ਚੇਰਾ ਦਾ ਕੋਈ ਕਿਸਬੰਧ ਨਹੀਂ ਜਿਹੜੇ ਆਪਸ ਦੇ ਵਿੱਚ ਇਹਨਾਂ ਦਾ ਇਹੀ ਸੰਬੰਧ ਹੈ ਵੀ ਇਹ ਪ੍ਰਾਣੇ ਮੁਕਦਮੇ ਦਰਜ ਨੇ ਇੱਕ ਦੂਜੇ ਨਾਲ ਦੇਲ ਦੇ ਵਿੱਚ ਮੁਲਾਕਾਤ ਹੋ ਗਈ ਜਾਂ ਇਦਾਂ ਹੀ ਕਰਾਇਮ ਕਰਦੇ ਇੱਕ ਦੂਜੇ ਨੂੰ ਮਿਲ ਗਏ ਇਹਨਾਂ ਦਾ ਇੱਕ ਲਿੱਕ ਬਣ ਗਿਆ ਜਾਂ ਇੱਕ ਗਰੋਹ ਬਣ ਗਿਆ ਤੇ ਵੈਪਨ ਹੈ ਜਿਹੜਾ ਰਵਲਵਰ ਹੈ ਪਿਸਤਲ ਹੈ ਜਾਂ ਕਿਹੜਾ ਵੀ ਇਹ ਪਿਸਤਲ ਹੈਗਾ 32 ਬੋਰ ਤੇ ਚਾਸਮੈਂਟ ਵਾਈਫ ਵੀ ਨਹੀਂ ਜਾਂ ਨਹੀਂ ਹਸਬੰਡ ਵਾਈਫ ਕੋਈ ਕੋਈ ਵੀ ਨਹੀਂ ਹੈਗਾ ਇਹ ਅਲੱਗ-ਅਲੱਗ ਹੈਗੇ ਨੇ ਠੀਕ ਹੈ ਕਰਦੇ ਹਾਂ ਮਸਤ ਦੀ ਗੱਲ ਅਸੀਂ ਇਹਦੇ ਵਿੱਚ 94 ਨੰਬਰ ਐਫਆਈਆਰ ਦਰਜ ਕੀਤੀ ਹੈ ਔਰ ਐਫਆਈਆਰ ਦਰਜ ਕਰਕੇ ਇਹਨਾਂ ਸੱਤਾਂ ਦੋਸ਼ੀਆਂ ਦੀ ਅਰੈਸਟ ਪਾ ਲਈ ਹੈ ਕਰੰਸੀ ਰਿਕਵਰ ਕਰ ਲਈ ਹੈ ਗੱਡੀਆਂ ਰਿਕਵਰ ਕਰ ਲੀਆਂ ਨੇ ਔਰ ਹਜ ਇਹਨਾਂ ਨੂੰ ਬਾਜ ਜੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਵਿਧਾਈ ਨੂੰ ਕਸ਼ਿਫ ਕੀਤੀ ਜਾਊਗੀ ਤੁਸੀਂ ਨਾਪੇ ਇਲਾਕੇ 'ਚ ਇਹਨਾਂ ਨੂੰ ਫੜਿਆ ਆਪਣੇ ਇਲਾਕੇ ਦਾ ਵੀ ਪੂਰ ਲੋੜਾ ਹੈਗਾ ਰੂਚੀ ਦਾ ਪੁੜੀ ਇਹਦੇ ਵਿੱਚ ਆਪਣੇ ਜੀ ਵਿਦਾਈਆ ਪਿੰਡ ਦਾ ਹੈਗਾ ਇੱਕ ਲੜਕਾ ਕੀ ਨਾਮ ਹੈ ਉਹਦਾ ਨਾਮ ਕੁਲਵਤ ਸਿੰਘ ਹੈ ਪਰ ਉਹਦਾ ਕੋਈ ਅਪਰਾਧਿਕ ਸ਼ੌਕੜ ਨਹੀਂ ਹੈਗਾ ਕੋਈ ਬੈਕਗ੍ਰਾਉਂਡ ਉਹਦਾ ਕ੍ਰਿਮਨਲ ਬੈਕਗ੍ਰਾਉਂਡ ਨਹੀਂ ਹੈਗਾ ਪਹਿਲੀ ਵਾਰ ਮਤਲਬ ਉਹਤੇ ਪਰਚਾ ਦਰਜ ਹੋਇਆ ਹੈ ਬਾਕੀ ਉਹ ਤੋਂ ਵੀ ਜਿਹੜੀ ਹੈਗੀ ਢਾਈ ਨਾਲ ਮੁੱਛ-ਕਿਛ ਕਰਾਂਗੇ ਕਿ ਕਦੋਂ ਹੋਇਆ ਕਿਵੇਂ ਆਇਆ ਉਹ ਇਦਾਂ ਹੀ ਇਹਨਾਂ ਦੇ ਲਿੰਕ ਬਣਦੇ ਗਏ ਜੀ ਇੱਕ ਦੂਜੇ ਨਾਲ ਜਿਵੇਂ ਯਾਰਾਂ ਦੋਸਤਾਂ ਦੇ ਵਿੱਚ ਗੱਲ ਛਿੜੀ ਵੀ ਆਪਾਂ ਇਦਾਂ ਕੰਮ ਕਰਦੇ ਆਪਾਂ ਆਹ ਕੰਮ ਸ਼ੁਰੂ ਕਰੀਏ ਆਪਾਂ ਨੂੰ ਇਨਾ ਫਾਇਦਾ ਹੋ ਜੂਗਾ ਆਪਾਂ ਪੈਸਾ ਕਮਾ ਲਾਂਗੇ ਮਤਲਬ ਉਹ ਇਹਨਾਂ ਦਾ ਇੱਕ ਇੱਕ ਸਿਸਟਮ ਜਿਹਾ ਬਣ ਗਿਆ ਨਾਮ ਕਲੀਅਰ ਕਰ ਦੋ ਸਰ ਕਿਹੜੇ ਕਿਹੜੇ ਦੀ ਗੱਲ ਇਹਦੇ ਵਿੱਚ ਦੋ ਲੇਡੀਆਂ ਨੇ ਜੀ ਕਰਵੰਤਰ ਘਾਰੇ ਵਾਈਫ ਆਫ ਫਾਲ ਸਿੰਘ ਹੈਗੀ ਐ ਇਹ ਖੰਨੇ ਦੇ ਰਹਿਣ ਵਾਲੀ ਐ ਇਹਦੇ ਉੱਪਰ ਵੀ ਪਹਿਲਾਂ 420 ਦੇ ਮੁਕਦਮੇ ਦਰਜ ਨੇ ਔਰ ਸੈਕੰਡ ਕਰਮਜੀਤ ਕੌਰ ਹੈਗੀ ਐ ਵਾਈਫ ਆਫ ਭੋਲਾ ਸਿੰਘ ਇਹ ਇਹਨਾਂ ਦਾ ਬਰਨਾਲਾ ਹੈਗਾ ਇਹਦੇ ਤੇ 420 ਦੇ ਮੁਕਦਮੇ ਦਰਜ ਨੇ ਅਰਵੀਰ ਸਿੰਘ ਰਾਣਾ ਹੋ ਗਿਆ ਇਹ ਲੋਂਗੋ ਵਾਲਾ ਇਹਦੇ ਤੇ ਕਾਫੀ ਮੁਕਦਮੇ ਦਰਜ ਨੇ ਇੱਕ ਤੌਰ ਸ਼ੰਦੇਵ ਬਲੈਕਮੇਲਿੰਗ ਦੇ ਲਕੀ ਮੋਂਗਾ ਹੋ ਗਿਆ ਲੁਧਿਆਣੇ ਦਾ ਇਹਦੇ ਵੀ ਮੁਕਦਮੇ ਦਰਜ ਨੇ ਔਰ ਜੁਕੇਂਦਰ ਸਿੰਘ ਹੈਗਾ ਇਹ ਸੂਏ ਦਾ ਇਹਦੇ ਵੀ 420 ਦਾ ਮੁਕਤਮਾ ਤਰਜੇ ਭੁਪਿੰਦਰਪਾਲ ਸਿੰਘ ਹੈਗਾ ਧੂਰਾ ਛੂਰੀਚ ਪੈਂਦਾ ਇਹ ਔਰ ਕੁਲਵੰਤ ਸਿੰਘ ਹੈਗਾ ਗਦਾਈਏ ਦਾ ਇਹ ਬੰਦੇ ਦੋਨੋਂ ਨਵੇਂ ਸੀਗੇ ਇਹਨਾਂ ਦੇ ਪਹਿਲੀ ਵਾਰ ਮੁਕਤਮਾ ਦਰਜ ਹੋਇਆ